ਹਾਂਜੀ ਵੀਰੋ, ਗੱਲ ਕਰਨ ਲੱਗੇ ਆਂ ਜੋ ਠੱਗ ਚੋਰ ਐਕਸਪੋਜ਼ ਕਰ ਰਹੇ ਆ ਅੱਜ ਕੱਲ੍ਹ, ਤੇ ਆਹ DEV KHAROD, ਇਹਨੇ ਕਿਵੇਂ ਇੱਕ ਡਾਇਰੈਕਟਰ ਦਾ ਕੈਰੀਅਰ ਹੀ ਖਤਮ ਕਰਤਾ। ਕਿੱਡਾ ਵੱਡਾ ਇਹਨੇ ਪਾਪ ਕੀਤਾ। SUKHJINDER SHERA ਸਾਹਿਬ ਦਾ ਨਾਂ ਤੇ ਤੁਸੀਂ ਸੁਣਿਆ ਹੋਣਾ, ਬੜਾ ਜੈਂਟਲਮੈਨ ਬੰਦਾ ਸੀ। ਜੱਟ ਤੇ ਜ਼ਮੀਨ ਵਰਗੀਆਂ ਫਿਲਮਾਂ, ਬਦਲਾ ਜੱਟੀ ਵਰਗੀਆਂ ਫਿਲਮਾਂ ਉਹਨਾਂ ਟਾਈਮਾਂ 'ਚ ਉਹਨੇ ਪ੍ਰੋਡਿਊਸ ਕੀਤੀਆਂ ਤੇ ਪੰਜਾਬ ਦੇ ਉਸ ਲੈਵਲ ਤੇ ਸਿਨੇਮਾ ਖੜ੍ਹਾ ਕੀਤਾ, ਹਿੰਦੀ ਲੈਵਲ ਤੇ, ਸੁਖਜਿੰਦਰ ਸ਼ੇਰੇ ਨੇ। ਪਰ ਆ ਪਿਛਲੇ 10-15 ਸਾਲਾਂ ਤੋਂ ਜਿਹੜਾ ਠੱਗਾ ਚੋਰਾਂ ਨੇ ਵਰਤਾਰਾ ਸ਼ੁਰੂ ਕੀਤਾ ਸੀ, ਨਚਾਰਾਂ ਭੰਡਾਂ ਨੇ, ਉਹਦੇ ਵਿੱਚ ਬੜੇ ਚੰਗੇ ਬੰਦੇ ਰਗੜੇ ਗਏ। ਉਹ ਵਿਚਾਰਾ ਵੀ ਜੈਂਟਲ ਬੰਦਾ ਰਗੜਿਆ ਗਿਆ। ਗੱਲ ਇਉਂ ਹੋਈ ਵੀ SUKHJINDER SHERA ਨੇ ਫਿਲਮ ਕੀਤੀ ਸ਼ੁਰੂ ਯਾਰ ਬੇਲੀ, ਤੇ ਉਹ ਬੰਦਾ ਬੜੇ ਖੁੱਲ੍ਹੇ ਦਿਲ ਦਾ ਸੀ। ਮੇਰਾ ਵੀ ਉਹਨਾਂ ਨਾਲ ਇੱਕ ਪ੍ਰੋਜੈਕਟ ਵਾਸਤੇ ਚੱਲਿਆ ਸੀ ਸਿਲਸਿਲਾ ਜਿਹਾ, ਮੈਂ ਉਹ ਫਿਲਮ ਡਾਇਰੈਕਟ ਕਰ ਰਿਹਾ ਸੀ ਪਿੰਡ ਦੀ ਆਸ਼ਕੀ। ਤੇ ਉਹ ਸਿਰਫ ਇਹ ਕਹਿੰਦਾ, ਨਹੀਂ ਯਾਰ, ਪਿੰਡ 'ਚ ਆਸ਼ਕੀ ਚੱਲੂਗੀ, ਪਿੰਡ 'ਚ ਆਸ਼ਕੀ ਦਾ ਸਕੂਲ ਖੁੱਲੂਗਾ ਤੇ ਚੰਗਾ ਨਹੀਂ ਲੱਗੂਗਾ, ਆਪਣਾ ਸਮਾਜ ਆਪਾਂ ਨੂੰ ਮਾੜਾ ਕਹੂਗਾ। ਤੇ ਉਹ ਬੜੀਆਂ ਮੀਟਿੰਗਾਂ ਹੋਈਆਂ, ਇਹਦਾ ਆਫਿਸ ਹੁੰਦਾ ਸੀ ਆਪਣੇ ਜਗਰਾਵਾਂ, ਤੇ ਉੱਥੇ ਮੀਟਿੰਗ ਹੁੰਦੀ ਹੁੰਦੀ ਸੀ ਮੇਰੀ ਇਹਦੇ ਨਾਲ ਜਗਰਾਵਾਂ। ਉਹਨੇ ਫਿਰ ਉਸ ਫਿਲਮ ਤੇ ਪੈਸਾ ਨਹੀਂ ਲਾਇਆ ਮੇਰੀ ਫਿਲਮ ਤੇ। ਉਦੋਂ ਫਿਰ ਸਿਨੇਮਾ ਵੀ ਜਾ ਰਿਹਾ ਸੀ, 2017-18 ਦੀ ਗੱਲ ਆ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਦੁੱਖ ਨਹੀਂ। ਅੱਛਾ, ਹੁਣ DEV KHAROD ਨੇ ਉਹਦਾ ਬੇੜਾ ਕਿਵੇਂ ਗਰਕ ਕੀਤਾ, ਤੁਹਾਨੂੰ ਮੈਂ ਦੱਸਦਾ। ਪ੍ਰੋਡਿਊਸਰ ਉਹਦੇ ਕੋਲ ਵੱਡੇ ਹੀ ਹੁੰਦੇ ਸੀ ਤੇ ਪੈਸਾ ਉਹ ਖੁੱਲ੍ਹਾ ਦਿੰਦਾ ਹੁੰਦਾ ਸੀ, ਤੇ ਇਹਨੂੰ ਸਾਈਨ ਕਰ ਲਿਆ ਇੱਕ ਫਿਲਮ 'ਚ। ਉਹਦੀ ਮਾੜੀ ਕਿਸਮਤ, ਮਤਲਬ ਸਾਰੇ ਕਹਿਣ ਵੀ ਇਹਨੂੰ 8 ਕੁ ਲੱਖ ਦੇ, 8 ਕੁ ਲੱਖ ਦੀ ਇਹਦੀ ਔਕਾਤ ਆ। ਉਹਨੇ ਇਹਨੂੰ ਪੈਸੇ ਦਿੱਤੇ 25 ਲੱਖ ਰੁਪਈਆ। ਨਾਲ ਸੀ ਰੂਬੀ ਕੰਡੋਲਾ। ਰੂਬੀ ਕੰਡੋਲਾ ਵੀ ਹੀਰੋ ਸੀ ਤੇ DEV KHAROD ਵੀ ਹੀਰੋ ਸੀ। ਫਿਲਮ ਬਣ ਗਈ। ਇਹ ਕਹਿੰਦਾ ਵੀ ਨਹੀਂ, ਫਿਲਮ ਚੰਗੀ ਨਹੀਂ ਬਣੀ, ਮੈਂ ਪ੍ਰਮੋਸ਼ਨ ਨਹੀਂ ਕਰਨੀ। ਉਹ ਬੜਾ ਰੋਵੇ, ਯਾਰ ਤੂੰ ਅੱਜ ਮੇਰੀ ਫਿਲਮ ਦੀ ਪ੍ਰਮੋਸ਼ਨ ਨਹੀਂ ਕਰੂੰਗਾ, ਮੇਰੇ ਪ੍ਰੋਡਿਊਸਰ ਪਿੱਛੇ ਹਟ ਜਾਣਗੇ, ਕੱਲ੍ਹ ਨੂੰ ਮੇਰੇ ਤੇ ਕੋਈ ਪੈਸਾ ਨਹੀਂ ਲਾਊਗਾ। ਇਹ ਕਹਵੇ ਨਹੀਂ, ਫਿਲਮ ਨਹੀਂ ਵਧੀਆ ਬਣੀ, ਮੈਂ ਨਹੀਂ ਪ੍ਰਮੋਸ਼ਨ ਕਰਨੀ। ਨਾ ਇਹਨੂੰ ਬੰਦਾ ਪੁੱਛੇ ਪਹਿਲਾਂ ਤੇ ਵੀ ਤੇਰੀ ਇੱਕ ਗਾਂਧੀ ਦਾ ਗੈਂਗਸਟਰ ਫਿਲਮ ਚੱਲੀ ਆ, ਉਹ ਚੱਲੀ ਤਾਂ ਕਰਕੇ ਗਾਂਧੀ ਦੀ ਇੱਕ ਰੋਬਿਨ ਹੁੱਡ ਛਵੀ ਸੀ ਤੇ ਉਹ ਮੁੰਡਿਆਂ ਨੇ ਚਲਾਈ, ਗਰੁੱਪ ਵਾਲਿਆਂ ਨੇ। ਇਹਨੇ ਉਹਦੇ ਵਿੱਚ ਵੀ 20 ਕੁ 25 ਕੁ 30 ਲੱਖ ਰੁਪਈਆ ਲਾਇਆ ਸੀ ਆਪਣੇ ਕੋਲੋਂ ਤੇ ਫੇਰ ਇਹਨੂੰ ਫਿਲਮ ਮਿਲੀ ਸੀ। ਮੇਰੇ ਸਾਹਮਣੇ ਦੀਆਂ ਗੱਲਾਂ, ਬੜਬੋਲੇ ਜੱਟ ਨੂੰ ਵੀ ਪਤਾ ਇਸ ਗੱਲ ਦਾ। ਜਦੋਂ ਬੜਬੋਲਾ ਜੱਟ ਸਾਹਮਣੇ ਆ ਗਿਆ, ਉਦੋਂ ਤੇ ਉਹਨੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਆ ਇਹਨੂੰ। ਉਹਨਾਂ ਨੂੰ ਜਿਹੜੇ ਗਾਂਧੀ ਦਾ ਗੈਂਗਸਟਰ ਦੇ ਜਿਹੜੇ ਪ੍ਰੋਡਿਊਸਰ ਸੀ, ਉਹਨਾਂ ਨੂੰ ਮਤਲਬ ਰਲ ਮਿਲ ਕੇ ਉਹਨਾਂ ਫਿਲਮ ਬਣਾਈ ਸੀ। ਕੁਛ ਪੈਸੇ ਕੋਲੋਂ ਲਾਏ ਸੀ, ਕੁਛ ਇਹਦੇ ਕੋਲ ਲਵਾਏ ਸੀ। ਮਤਲਬ ਉਹਨਾਂ ਨੂੰ ਸੀਗਾ ਵੀ ਜਿਹੜਾ ਮੁੰਡਾ ਪੈਸੇ ਲਾਵੇ। ਇਹ ਪੈਸੇ ਲਾਉਣ ਨੂੰ ਤਿਆਰ ਹੋ ਗਿਆ DEV KHAROD। ਉਹ ਸਾਰੇ ਟੀਮ ਦੇ ਕਹਿਣ ਵੀ ਇਹ ਬੰਦਾ ਗਾਂਧੀ ਵਰਗਾ ਲੱਗਦਾ ਨਹੀਂ, ਗਾਂਧੀ ਯਾਰ ਮੁੰਡਾ ਬੜਾ ਸਮਾਰਟ ਸੀ, ਸੋਹਣਾ ਸੀ, ਤੇ ਇਹ ਤਾਂ ਖੈਰ ਜਿਹੋ ਜਿਹਾ ਲੱਗਦਾ ਆ।
ਸਬਜ਼ੀ ਜਿਹੀ ਵੇਚਣ ਵਾਲਾ ਵਰਗਾ ਲੱਗਦਾ ਏ ਤੇ ਉਹ ਮੁੰਡਾ ਪੰਜਾਬੀ ਪਿਓਰ ਲੱਗਦਾ ਸੀ। ਪਰ ਕਿਉਂਕਿ ਇਹਨੇ ਪੈਸੇ ਲਾਏ ਸੀ, ਚਲੋ ਰੋਲ ਮਿਲ ਗਿਆ, ਫਿਲਮ ਹਿੱਟ ਹੋ ਗਈ, ਇਹਦੀ ਰੋਟੀ ਚੱਲ ਪਈ। ਇਹਨੇ ਜੀ SUKHJINDER SHERA ਵਰਗਾ ਜੈਂਟਲ ਬੰਦਾ ਇਹਦੀਆਂ ਮਿੰਨਤਾਂ ਕਰ ਰਿਹਾ, ਓਏ ਮੈਂ 30 ਸਾਲ ਤੋਂ ਫਿਲਮਾਂ ਬਣਾਉਣ ਡਿਆ, ਕਿਉਂ ਮੇਰਾ ਬੇੜਾ ਗਰਕ ਕਰਨ ਲੱਗਾ? ਤੂੰ ਪ੍ਰਮੋਸ਼ਨ ਤੇ ਨਾ ਆਵੇਂਗਾ ਤੇ ਮੇਰੇ ਮੇਕਰ ਪਿੱਛੇ ਹਟ ਜਾਣਗੇ, ਮੇਰਾ ਬੇੜਾ ਗਰਕ ਹੋ ਜਾਊਗਾ। ਇਹ ਕਵੇ ਫਿਲਮ ਚੰਗੀ ਨਹੀਂ ਬਣੀ। ਇਹਨੂੰ ਬੰਦਾ ਪੁੱਛੇ ਵੀ ਆ ਜਿਹੜੀਆਂ ਤੇਰੀਆਂ ਇੰਨੀਆਂ ਫਲਾਪ ਹੋਈਆਂ, ਇਹ ਫਿਲਮਾਂ ਕਿੱਧਰੋਂ ਚੰਗੀਆਂ ਆ? ਲੋਕੀ ਗਾਲਾਂ ਕੱਢਦੇ ਆ ਵੀ ਸਾਡੀ ਜਵਾਨੀ ਦਾ ਇਹਨੇ ਬੇੜਾ ਗਰਕ ਕਰਤਾ, ਆਪ ਪੈਸੇ ਕਮਾ ਲਏ। ਇਹ ਗਿਆ ਨਹੀਂ ਜੀ। ਇਹ ਗੱਲਾਂ ਅੰਦਰ ਦੀਆਂ ਲੋਕਾਂ ਨੂੰ ਪਤਾ ਨਹੀਂ। ਲੋਕ ਜੋ ਪਰਦੇ ਤੇ ਵੇਂਹਦੇ ਆ, ਸੋਸ਼ਲ ਮੀਡੀਆ ਤੇ ਵੇਂਹਦੇ, ਉਹਨੂੰ ਸੱਚ ਮੰਨਦੇ ਵੀ ਖਰੇ ਆਹੀ ਸੱਚ ਆ। ਇਹ ਗੱਲਾਂ ਅੰਦਰ ਦੀਆਂ ਆ। ਇਹ ਗਿਆ ਨਹੀਂ, ਹੋਇਆ ਕੀ ਵੀ ਭਾਈ ਉਹਦੀ ਬੜੀ ਇਨਸਲਟ ਹੋਈ, ਬੜੀ ਬੇਇੱਜ਼ਤੀ ਹੋਈ ਪ੍ਰੋਡਿਊਸਰਾਂ ਵਿੱਚ। ਉਸ ਤੋਂ ਬਾਅਦ ਉਹ ਬੰਦਾ ਫਿਲਮ ਨਹੀਂ ਬਣਾ ਸਕਿਆ। ਇਹਨੂੰ ਬਦਦੁਆ ਦਿੰਦਾ ਹੀ ਪੂਰਾ ਹੋ ਗਿਆ। ਜਿੱਥੇ ਉਹਦੀ ਮੌਤ ਹੋਈ ਆ ਯੁਗਾਂਡਾ ਵਿੱਚ, ਉੱਥੇ ਵੀ ਉਹ ਇੱਕ ਫਿਲਮ ਦੇ ਸਿਲਸਿਲੇ ਵਿੱਚ ਹੀ ਗਿਆ ਹੋਇਆ ਸੀ ਆਪਣੇ ਪ੍ਰੋਡਿਊਸਰਾਂ ਕੋਲ। ਪੰਜਾਬੀ ਪ੍ਰੋਡਿਊਸਰ, ਯੁਗਾਂਡਾ 'ਚ ਬਹੁਤ ਪੰਜਾਬੀ ਰਹਿੰਦੇ ਆ। ਅਮਰੀਕਾ, ਕੈਨੇਡਾ ਜਦੋਂ ਦਿਹਾੜੀ ਦੱਪਾ ਕਰਨ ਜਾਂਦੇ ਸਾਡੇ ਨੌਜਵਾਨ, ਯੁਗਾਂਡਾ ਵਿੱਚ ਲੈਂਡ ਲਾਰਡ ਬੰਦੇ ਰਹਿੰਦੇ ਆ। ਉੱਥੇ ਇੱਥੋਂ 5 ਕਿੱਲੇ ਪੰਜਾਬ 'ਚੋਂ ਵੇਚ ਲਓ, ਉੱਥੇ 50-60 ਕਿੱਲੇ ਪੈਲੀ ਬਣ ਜਾਣੀ ਆ ਤੇ ਚੰਗਾ ਇੰਸਟਰੂਮੈਂਟ ਰੱਖ ਕੇ ਖੇਤੀ ਕਰਕੇ ਤੁਸੀਂ ਰਾਜੇ ਬਣ ਕੇ ਰਹਿ ਸਕਦੇ ਆ। ਪਰ ਉਹ ਹਾਲੇ ਹਾਈਲਾਈਟ ਨਹੀਂ ਹੋ ਸਕਿਆ। ਕੋਈ ਨਹੀਂ, ਮਹਾਰਾਜ ਨੇ ਆਪਾਂ ਨਾਲ ਟਾਈਮ ਲਿਆਂਦਾ, ਆਪਾਂ ਉਹ ਚੀਜ਼ ਹਾਈਲਾਈਟ ਕਰਾਂਗੇ। ਭਾਈ ਭਗਤ ਸਿੰਘ ਵਰਗੇ ਬੰਦਿਆਂ ਕੋਲੋਂ ਆਪਾਂ ਸਿੱਖਿਆ ਆ ਤੇ ਭਗਤ ਸਿੰਘ ਵਾਂਗ ਉਹ ਨਹੀਂ ਬਣ ਸਕਦੇ, ਪਰ ਚੰਗੇ ਕੰਮ ਕਰਾਂਗੇ ਤੇ ਠੱਗਾਂ ਚੋਰਾਂ ਨੂੰ ਚੱਜ ਨਾਲ ਐਕਸਪੋਜ਼ ਕਰਾਂਗੇ। ਵੀਰੋ, ਠੱਗਾਂ ਚੋਰਾਂ ਵਾਸਤੇ ਲੜਨ ਵਾਸਤੇ ਬੈਕਅਪ ਚਾਹੀਦਾ, ਪੈਸੇ ਵੀ ਚਾਹੀਦੇ ਆ ਤੇ ਆਪਾਂ ਹੁਣ ਆਹ ਥੋੜ੍ਹਾ ਜਿਹਾ ਤੁਹਾਡੇ ਕੋਲ ਸਪੋਰਟ ਲੈਣੀ ਸ਼ੁਰੂ ਕਰ ਦਿੱਤੀ ਆ। ਅੱਜ ਜਰਨੈਲ ਠੱਗ ਵਰਗਿਆਂ ਨੂੰ ਮੈਂ ਐਕਸਪੋਜ਼ ਕੀਤਾ, ਹੋਰ ਕਿੰਨੇ ਠੱਗ ਐਕਸਪੋਜ਼ ਕੀਤੇ ਮੈਂ। ਤੇ ਆਹ ਆਪਾਂ ਪ੍ਰਿੰਟਰ ਸਕੈਨਰ ਪਾਤਾ ਆ। ਸਾਰੇ ਵੀਰ 1-1 ਰੁਪਈਏ ਦਾ ਯੋਗਦਾਨ ਪਾ ਦਿਆ ਕਰੋ, ਤੁਹਾਡਾ 1 ਰੁਪਈਏ ਨਾਲ ਜਾਣਾ ਕੱਖ ਨਹੀਂ। ਤੇ ਮੈਂ ਲੋਕਾਂ ਨੂੰ ਥਾਂ ਥਾਂ ਮਿਲਣਾ ਹੁੰਦਾ, ਠੱਗਾਂ ਚੋਰਾਂ ਦੇ ਐਕਸਪੋਜ਼ ਕਰਨ ਵਾਸਤੇ ਭਾੜਾ ਖਰਚਾ ਬਹੁਤ ਚਾਹੀਦਾ ਮੈਨੂੰ। ਹੋਰ ਹਾਲੇ ਮੈਨੂੰ ਕੋਈ ਜ਼ਿਆਦਾ ਇਨਕਮ ਹੈ ਨਹੀਂ ਸਾਈਡ ਤੋਂ। ਤੇ 1-1 ਰੁਪਈਆ ਪਾ ਦਿਆ ਕਰੋ, ਜਿਹਦੇ ਕੋਲ ਵੱਧ ਆ ਉਹ ਵੱਧ ਪਾ ਸਕਦਾ, ਕੋਈ ਗੱਲ ਨਹੀਂ, ਜਿਹੜਾ ਸਮਝਦਾ ਵਾ ਕਿ ਹਾਂ ਬਈ ਇਹ ਜ਼ਰੂਰਤ ਆ। ਬਾਕੀ ਮੇਰੇ ਸਾਰੇ ਵੀਰ 1-1 ਰੁਪਈਆ ਜ਼ਰੂਰ ਪਾਇਆ ਕਰੋ, ਮੈਨੂੰ ਥੋੜ੍ਹੀ ਸਪੋਰਟ ਮਿਲ ਜੂਗੀ, ਮੇਰਾ ਬੱਸਾਂ ਦਾ ਭਾੜਾ ਕਿਰਾਇਆ ਜਿਹਾ ਨਿਕਲ ਜਿਆ ਕਰੂਗਾ, ਕਿਉਂਕਿ ਥਾਂ ਥਾਂ ਮੈਨੂੰ ਹਰ ਚੀਜ਼, ਹਰ ਗੱਲ ਬਾਰੇ ਪ੍ਰੋਪਰ ਇਨਕੁਆਇਰੀ ਵਾਸਤੇ ਜਾਣਾ ਪੈਂਦਾ। ਜੇ ਕਿਸੇ ਨਾਲ ਧੋਖਾ ਹੁੰਦਾ ਤਾਂ ਮੈਂ ਜਾ ਕੇ ਉਹਤੇ ਪੁੱਛਦਾ ਵੀ ਹਾਂ, ਤੁਹਾਡੇ ਨਾਲ ਧੋਖਾ ਹੋਇਆ, ਫਿਰ ਉਹ ਬੰਦੇ ਦੱਸਦੇ ਆ ਤੇ ਮੈਂ ਵੀਡੀਓ ਪਾਉਂਦਾ ਆ। ਤੇ 1-1 ਰੁਪਏ ਦਾ ਯੋਗਦਾਨ ਸਾਰੇ ਵੀਰ ਪਾਓ। ਤੇ ਉਹ ਜੀ SUKHJINDER ਸ਼ੇਰੇ ਦੀ ਆਖਰੀ ਫਿਲਮ ਇਹਨੇ ਬਣਾਤੀ। ਜਿਹੜੇ ਪ੍ਰੋਡਿਊਸਰ ਹੋਰ ਰੈਡੀ ਸੀ ਉਹਦੀਆਂ ਫਿਲਮਾਂ ਵਾਸਤੇ, ਉਹ ਪਿੱਛੇ ਹਟ ਗਏ ਵੀ ਇਹਦੇ ਐਕਟਰ ਦੇ ਪ੍ਰਮੋਸ਼ਨ ਵਾਸਤੇ ਨਹੀਂ ਆਇਆ, ਅਖੇ ਫਿਲਮ ਚੰਗੀ ਨਹੀਂ ਬਣੀ। ਇਹਨੇ ਬੜਾ ਧਰੋਹ ਕੀਤਾ ਉਸ ਸੱਚੇ ਨੇਕ ਬੰਦੇ ਨਾਲ, ਤਾਂਹੀਓ ਲੋਕ ਇਹਨਾਂ ਨੂੰ ਲਾਹਨਤਾਂ, ਹੁਣ ਕੁੱਟ ਵੀ ਪੈਂਦੀ ਇਹੋ ਜਿਹਿਆਂ ਦੇ। ਫਿਰ ਦੂਜਾ ਇਹਨੂੰ ਇਹ ਸੀਗਾ ਵੀ ਮੈਂ ਤੇ ਹੀਰੋ ਬਣ ਹੀ ਗਿਆ ਵਾਂ ਗਾਂਧੀ ਵਿੱਚ, ਤੇ ਰੂਬੀ ਕੰਡੋਲਾ ਨਾ ਕਿਤੇ ਹੀਰੋ ਬਣ ਜਾਏ। ਇਸ ਕੇਡਰ ਵਿੱਚ ਇਹਨੇ ਪ੍ਰਮੋਸ਼ਨ ਨਹੀਂ ਕੀਤੀ। ਫਿਰ ਮੈਂ ਤੁਹਾਨੂੰ ਇੱਕ ਇਹਦੀ ਹੋਰ ਮਹਾਨ ਗੱਲ ਦੱਸਦਾ। ਇੱਕ ਫਿਲਮ ਆਈ ਸੀ ਪ੍ਰੇਮ ਜ਼ਿੰਦਗੀ, ਪਤਾ ਨਹੀਂ ਕੀ ਨਾਂ, ਪ੍ਰੇਮ ਚੋਪੜਾ ਨੇ ਵੀ ਉਹ 'ਚ ਕੰਮ ਕੀਤਾ ਸੀ। ਉਹਦੇ ਵਿੱਚ ਇੱਕ ਇਹ DEV KHAROD ਸੀਗਾ ਤੇ ਇੱਕ ਸੀਗਾ ਜੌਨ ਵਿਕਟਰ, ਵਿਕਟਰ ਜੌਨ। ਤੇ ਇਹਦੀ ਗਾਂਧੀ ਹਿੱਟ ਹੋ ਗਈ ਤੇ ਉਹ ਕਹਿਣ ਵੀ ਪ੍ਰਮੋਸ਼ਨ ਕਰ ਤੇ ਇਹ ਜਾਵੇ ਨਾ। ਇਹ ਵਿਕਟਰ ਜੌਨ ਦੇ ਇੰਟਰਵਿਊ ਵੀ ਪਾਏ ਹੋਏ YouTube ਤੇ ਮਿਲ ਜਾਣਗੇ। ਇਹ ਜਾਵੇ ਨਾ, ਐਡਾ ਇਹ ਘਟੀਆ ਬੰਦਾ ਆ। ਉਹ ਫਿਲਮ ਦਾ ਬੇੜਾ ਗਰਕ ਕਰਤਾ ਇਹਨੇ। ਮੈਂ ਤਾਂ ਹੁਣ ਸਟਾਰ ਬਣ ਗਿਆ, ਮੈਂ ਕਿਉਂ ਜਾਵਾਂ। ਪਹਿਲੋਂ ਇਹਨੇ ਮਿੰਨਤਾਂ ਕਰ ਕਰ ਉਹਨਾਂ ਦੇ ਪੈਸੇ ਲਵਾ ਤੇ, ਬਾਅਦ 'ਚ ਕਹਿੰਦਾ ਮੈਂ ਸਟਾਰ ਬਣ ਗਿਆ, ਮੈਂ ਕਿਉਂ ਜਾਵਾਂ। ਹੈਂ, ਫਿਰ ਜਿਹੜੀ ਇੱਕ ਉਪਾਸਨਾ ਸਿੰਘ, ਉਹ ਇਹਨੂੰ ਬੜੀਆਂ ਲਾਹਨਤਾਂ ਪਾਉਂਦੀ ਆ। ਉਹਨੇ ਇਹਨੂੰ ਲਿਆ ਸੀ, 25-30 ਲੱਖ ਖਾ ਗਿਆ ਉਹਦਾ ਇੱਕ ਹਿਸਾਬ ਨਾਲ। ਲਿਆ ਸੀ ਵੀ ਮੇਰਾ ਮੁੰਡਾ ਨਾਲ ਸਪੋਰਟਿੰਗ ਹੀਰੋ। ਇਹ ਉੱਥੇ ਜਦੋਂ ਸ਼ੂਟਿੰਗ ਹੋਣ ਲੱਗੀ ਤੇ ਆਪ ਹੀ ਹੀਰੋ ਬਣ ਗਿਆ ਵੀ ਮੈਂ ਹੀ ਹੀਰੋ ਹਾਂ, ਮੇਰੇ ਹਿਸਾਬ ਨਾਲ ਹੀ ਸਭ ਹੋਵੇ। ਉਹ ਇਹਦੇ ਹਿਸਾਬ ਨਾਲ ਸਭ ਹੁੰਦਾ ਹੁੰਦਾ ਪੂਰੀ ਫਿਲਮ ਦਾ ਬੇੜਾ ਗਰਕ ਕਰ ਗਿਆ। ਫਿਲਮ ਲੇਟ ਹੋ ਗਈ। ਓਨੇ ਚਿਰ ਨੂੰ ਹਨਰਾਜ ਕੌਰ ਸੰਧੂ ਮਿਸ ਇੰਡੀਆ, ਮਿਸ ਵਰਲਡ ਬਣ ਗਈ ਤੇ ਉਹ ਕਹਿੰਦੀ ਮੇਰਾ ਤੇ ਐਗਰੀਮੈਂਟ ਖਤਮ ਹੋਇਆ। ਉਹ ਸਾਰਾ ਇਹਦੀ ਵਜ੍ਹਾ ਨਾਲ ਉਪਾਸਨਾ ਸਿੰਘ ਦਾ 7-8 ਕਰੋੜ ਡੁੱਬਾ, ਉਹਦੇ ਮੁੰਡੇ ਦਾ ਕੈਰੀਅਰ ਡੁੱਬਾ। ਇਹ ਇਹਨਾਂ ਨਚਾਰਾਂ ਭੰਡਾਂ ਦੀ ਔਕਾਤ ਆ ਤੇ ਤੁਸੀਂ ਇਹਨਾਂ ਨੂੰ ਯਾਰ ਆਪਣੇ ਆਈਡੀਅਲ ਮੰਨ ਬੈਠੇ ਆ। ਤੁਸੀਂ ਇੱਕ ਮੁੰਡੇ ਦਾ ਨਾਂ ਸੁਣਿਆ ਸ਼ਿਵਜੋਤ ਦਾ? ਸ਼ਿਵਜੋਤ ਗਾਉਂਦਾ ਉਹ ਮੁੰਡਾ ਬਹੁਤ ਸੋਹਣਾ, ਬੜਾ ਹੀ ਕਲਾਸ ਗਾਉਂਦਾ, ਪਰ ਲੋਕੀ ਉਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਜ਼ਿਆਦਾ ਹੀਰੋ ਆਪਣਾ ਸਮਝਦੇ? ਜਿਹੜੇ ਸੱਚੀ ਹੀਰੋ ਉਹਨਾਂ ਨੂੰ ਹੀਰੋ ਨਹੀਂ ਸਮਝਦੇ ਤੇ ਲੰਡੂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਆਪਣਾ ਹੀਰੋ ਬਣਾਇਆ ਹੋਇਆ ਆ। ਵੀਰੋ, ਸਿਆਣੇ ਬਣੋ, ਸੱਚੇ ਲੋਕਾਂ ਦਾ ਸਾਥ ਦਿਓ, ਤਾਂ ਹੀ ਸੱਚਾਈ ਆਉਂਦੀ ਏ। ਲੰਡੂ ਠੱਗ ਚੋਰ ਜਿਹੜੇ ਆ, ਇਹਨਾਂ ਦਾ ਬਾਈਕਾਟ ਕਰੋ, ਬਾਈਕਾਟ। ਹੁਣ ਇਹਦੀ ਫਿਲਮ ਫਲਾਪ ਹੋ ਗਈ ਤੇ ਇਹ ਇਕਬਾਲ ਚਾਨਾ ਵਰਗੇ ਵੱਡੇ ਬੰਦੇ ਨੂੰ ਟਾਰਗੇਟ ਕਰਨ ਡਿਆ, ਮੈਂ ਤੈਨੂੰ ਪ੍ਰਸ਼ਾਦ ਦਿੱਤਾ ਸੀ, ਮੈਂ ਤੈਨੂੰ ਪ੍ਰਸ਼ਾਦ ਦਿੱਤਾ ਸੀ। ਉਹ ਇਕਬਾਲ ਚਾਨਾ ਨੂੰ ਲੋਕੀ ਮੱਥੇ ਟੇਕਦੇ ਆ, ਉਹ ਕਿਸੇ ਤੋਂ ਡਰਦਾ ਨਹੀਂ। ਹਰ ਫਿਲਮ ਦਾ ਰਿਵਿਊ ਉਹ ਪ੍ਰੋਪਰ ਪਾਉਂਦਾ ਆ। ਹੈਂ, ਇਹਨਾਂ ਨੂੰ ਹੁੰਦਾ ਵੀ ਪੈਸੇ ਲੈ ਲੈ ਥੋੜ੍ਹੇ ਜਿਹੇ, ਸਾਡੇ ਹਿਸਾਬ ਨਾਲ ਬੋਲ ਦੇ। ਉਹ ਬੋਲਿਆ ਨਹੀਂ, ਇਹ ਫੁਕਰੀਆਂ ਮਾਰਨ ਡਿਆ ਨੈਟ ਤੇ ਬਹਿ ਕੇ। ਉਹ ਯਾਰ, ਤੇਰੀ ਫਿਲਮ ਘਟੀਆ ਜਿਹੜੀ ਤੂੰ ਬਣਾਉਂਦਾ, ਇਹੋ ਜਿਹਾ ਪੰਜਾਬ 'ਚ ਕਿੱਥੇ ਹੁੰਦਾ ਆ? ਕਦੋਂ ਤੱਕ ਲੋਕੀ ਇਹ ਗੰਦ ਖਾਨਾ ਖਾਈ ਜਾਣ? ਲੋਕਾਂ ਕੋਲ ਸੋਸ਼ਲ ਮੀਡੀਆ ਆ ਗਿਆ, ਬਲੌਗ ਆ ਗਿਆ, ਇੰਟਰਨੈਸ਼ਨਲ ਫਿਲਮਾਂ ਲੋਕੀ ਵੇਂਹਦੇ, ਚੀਜ਼ਾਂ ਵੇਖਦੇ ਆ, ਅਕਲਮੰਦ ਹੋ ਚੁੱਕੇ ਆ। ਹੁਣ ਇਹਨਾਂ ਨਚਾਰਾਂ ਭੰਡਾਂ ਦਾ ਜੁੱਤੀਆਂ ਖਾਣ ਦਾ ਟਾਈਮ ਆ ਗਿਆ ਤੇ ਉਹ ਚਿੰਤਾ ਨਾ ਕਰੋ, ਆਪਾਂ ਇਹਨਾਂ ਦੇ ਮਰਵਾ ਹੀ ਦੇਣੀਆਂ ਆ। ਮੈਨੂੰ ਲੋਕ ਕਹਿੰਦੇ, ਤੂੰ ਕਾਹਤੋਂ ਪੰਗੇ 'ਚ ਪਿਆ, ਤੂੰ ਕਿਉਂ, ਤੂੰ ਫਿਲਮੀ ਬੰਦਾ, ਤੂੰ ਕਾਹਤੋਂ ਇਹਨਾਂ ਨਾਲ? ਯਾਰ, ਕਿਸੇ ਨੂੰ ਬੋਲਣਾ ਪੈਣਾ ਨਾ, ਕਦੋਂ ਤੱਕ ਇਹ ਕਾਹਦੇ ਫਿਰ ਕਲਾਕਾਰ ਹੋਏ ਫੇਰ ਆਪਾਂ? ਜੇ ਇੰਨਾ ਹੀ ਸੱਚ ਨਹੀਂ ਬੋਲ ਸਕਦੇ, ਇੰਨਾ ਹੀ ਆਪਣੇ ਮਤਲਬ ਵਾਸਤੇ ਚੁੱਪ ਰਹੀਏ ਤੇ ਕਾਹਦੇ ਕਲਾਕਾਰ ਆ? ਨਹੀਂ ਵੀਰੋ, ਬੋਲਣਾ ਪੈਣਾ ਆ। ਟਾਈਟ ਹੋਵੋ, ਸੱਚੇ ਦਾ ਸਾਥ ਦਵੋ, ਝੂਠੇ ਦਾ ਵਿਰੋਧ ਕਰੋ। ਪੰਜਾਬ ਬਹੁਤ ਮਾੜੀ ਸਟੇਜ ਤੋਂ ਗੁਜ਼ਰ ਰਿਹਾ ਆ। ਕਿੱਥੇ ਪੰਜਾਬ ਰਾਜਿਆਂ ਦਾ ਦੇਸ਼ ਹੁੰਦਾ ਸੀ, ਜਿੱਥੇ ਜਿਹੜੇ ਮਜ਼ਦੂਰ ਆ ਉਹਨਾਂ ਨੇ ਵੀ 10-20 ਕਿੱਲੋ ਸੋਨਾ ਆਪਣੇ ਘਰ ਨੱਪਿਆ ਹੁੰਦਾ ਸੀ। ਆਜ਼ਾਦੀ ਤੋਂ ਪਹਿਲੋਂ ਇਹ ਇੰਨਾ ਰਿਚ ਸੀਗਾ।
ਪੰਜਾਂ ਦਰਿਆਵਾਂ ਦੀ ਧਰਤੀ, ਪਾਣੀ ਦੀ ਕਮੀ ਨਹੀਂ ਸੀ, ਫਸਲ ਬਹੁਤ ਵਧੀਆ ਉਪਜ ਦਿੰਦੀ ਸੀ, ਲੋਕ ਰਾਜੇ ਸੀ। ਪਰ ਇਹ ਜੋ ਖੱਚ ਖਾਨਾ, ਦਲਾਲ, ਭੰਡ, ਮਹਿਕਮਾ, ਗੰਦੀ ਨਸਲ ਦੇ ਲੋਕ ਆ ਗਏ, ਇਹਨਾਂ ਨੇ ਹਰ ਪਾਸਿਓਂ ਜਿਹੜੇ ਕਿਰਤੀ ਚੰਗੇ ਬੰਦੇ ਸੀ, ਉਹਨਾਂ ਦਾ ਬੇੜਾ ਗਰਕ ਕਰਤਾ। ਤੇ ਵੀਰੋ, ਆਹ ਸਕੈਨਰ ਆ, ਮਾੜੀ ਜਿਹੀ ਹੈਲਪ ਕਰ ਦਿਆ ਕਰੋ 1-1 ਰੁਪਏ ਦੀ, ਜੇ ਕੋਈ ਵੱਧ ਤੋਂ ਵੱਧ ਪਾ ਦਿਓ, ਕੋਈ ਨਹੀਂ, ਕਿਤੇ ਮੌਕਾ ਆਊ ਤਾਂ ਮੋੜ ਦਾਂਗੇ। ਤੇ ਬਾਕੀ ਆਪਾਂ ਹੁਣ ਇਹ ਪੱਕਾ ਚੱਕ ਲਿਆ, ਠੇਕਾ ਹੀ ਲੈ ਲਿਆ ਆਪਾਂ, ਖੱਚਾਂ ਨੂੰ ਐਕਸਪੋਜ਼ ਕਰਨਾ ਤੇ ਸੱਚੇ ਬੰਦਿਆਂ ਨੂੰ ਸਾਹਮਣੇ ਲਿਆਉਣਾ। ਧੰਨਵਾਦ ਵੀਰੋ, ਧੰਨਵਾਦ, ਧੰਨਵਾਦ।